ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲ ਦੀ ਨਾਲ ਬਖਸ਼ੇ ਜੀ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਹੈ ਜੀ ਵਿਸਾਖੀ ਦਾ ਦਿਹਾੜਾ ਤੇ ਪਰਮਾਤਮਾ ਅੱਗੇ ਅਰਦਾਸ ਆ ਜੀ, ਸਾਰੇ ਖਾਲਸੇ ਨੂੰ, ਸਿੱਖ ਪੰਥ ਨੂੰ ਚੜ੍ਹਦੀ ਕਲਾ 'ਚ ਰੱਖੇ, ਆਉਣ ਤਾਣੀਆਂ ਤੋਂ ਬਚਾ ਕੇ ਰੱਖੇ। ਤੇ ਅੱਜ ਸਾਰੇ ਗੁਰੂ ਘਰਾਂ ਦੇ ਵਿੱਚ ਰੌਣਕਾਂ ਲੱਗਣੀਆਂ, ਜਿੱਥੇ ਜਿੱਥੇ ਵੀ ਖਾਲਸੇ ਬੈਠੇ ਆ, ਚਾਹੇ ਫੋਰਨ 'ਚ ਹੈ, ਚਾਹੇ ਇੰਡੀਆ 'ਚ ਹੈ, ਸਾਰਿਆਂ ਨੇ ਗੁਰੂ ਘਰਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰਨੀਆਂ, ਨਮਸਕਾਰ ਕਰਨਾ ਤੇ ਸਭ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨੀ ਸਭ ਦੀ। ਉਹ ਇਹ ਵੀ ਇਹ ਜ਼ਰੂਰੀ ਨਹੀਂ ਹੈਗਾ ਵੀ ਇਕੱਲੇ ਜਿਹੜੇ ਖਾਲਸੇ ਆ, ਜੋ ਵੀ ਭਾਈ ਸ੍ਰਿਸ਼ਟੀ 'ਤੇ ਹੈਗੇ ਆ, ਸਭ ਦੀ ਚੜ੍ਹਦੀ ਕਲਾ ਦੀ ਅਰਦਾਸ ਆ। ਤੇ ਮੈਂ ਨਾਨਕਿਆਂ ਪਹੁੰਚਿਆ ਸੀ, ਆਏ ਸਪੈਸ਼ਲ ਵਿਸਾਖੀ ਦੇ ਸੰਬੰਧ 'ਚ ਸੀ ਅਸੀਂ ਵੀ, ਨਾਲੇ ਇੱਥੇ ਜਿਹੜੇ ਮਾਮਾ ਜੀ ਦਾ ਦੇ ਕੋਲ ਗੁਰੂ ਘਰ ਹੈ, ਤੇ ਇਹਨਾਂ ਦੇ ਨਿਸ਼ਾਨ ਸਾਹਿਬ ਦੇ ਬਸਤਰ ਤਾਂ ਅਸੀਂ ਤੁਸੀਂ ਪਹਿਲਾਂ ਹੀ ਦੇਖ ਗਏ ਜੀ, ਅੱਜ ਤੋਂ ਦਸ ਕੁ ਦਿਨ ਪਹਿਲਾਂ ਅਸੀਂ ਚੇਂਜ ਕਰ ਗਏ ਸੀ। ਤੇ ਜਦ ਮਤਲਬ ਕੋਈ ਆਉਣ ਦੀ ਸੰਭਾਵਨਾ ਹੈ ਨਹੀਂ ਸੀ ਸਾਡੀ ਵੀ ਉਰੇ ਆਉਣਾ ਸੀ, ਤੇ ਫਿਰ ਬਣ ਗਈ ਗੱਲ ਜਦ ਹੁਣ ਸਬੱਬ ਨਾਲ ਭੈਣ ਆਈ ਵੀ ਸੀ ਲੁਧਿਆਣੇ ਵਾਲੀ, ਉਹ ਕਹਿੰਦੀ ਵੀ ਮੈਂ ਮਾਮੇ ਰਾਂ ਕੋਲ ਜਾਣੀ ਜਾਣਾ। ਚਲੋ ਵਾਹਿਗੁਰੂ ਦੀ ਕਿਰਪਾ ਹੋ ਗਈ, ਮਹਾਰਾਜ ਨੇ ਸਾਨੂੰ ਫੇਰ ਸੱਦ ਲਿਆ ਤੇ ਅੱਜ ਅਰਦਾਸ ਬੇਨਤੀ ਕਰਾਂਗੇ, ਪ੍ਰਸ਼ਾਦ ਵੀ ਤਿਆਰ ਕਰਾਂਗੇ। ਤੁਸੀਂ ਹੁਣ ਬਲੌਗ ਦੇ ਨਾਲ ਬਣੇ ਰਹੋ ਜੀ ਵੀ ਕਿਆ ਕਿਆ ਬਣਦਾ ਹੈ, ਕਿਵੇਂ ਪ੍ਰੋਸੈਸ ਚੱਲਦਾ ਹੈ। ਇੱਥੇ ਤਾਂ ਵੈਸੇ ਇੱਕ ਗੱਲ ਹੈ ਵੀ ਜੋ ਮਰਜ਼ੀ ਬਣਾ ਲਓ, ਬਸ ਹੈ ਤਾਂ ਇੱਕ ਲੇਖੇ ਦਾ ਜੇ ਗੁਰਦੁਆਰੇ ਦੇ ਵਿੱਚ ਬਣਨਾ ਤਾਂ ਲੰਗਰੇ ਬਣਨਾ। ਅਸੀਂ ਚਲੋ ਬਣਾਉਂਦੇ ਤਾਂ ਆਪਣੇ ਵਾਸਤੇ, ਇੱਥੇ ਸੰਗਤ ਬਾਹਰ ਤੋਂ ਤਾਂ ਕੋਈ ਆ ਵੀ ਨਹੀਂ, ਅਸੀਂ ਆਪਸ ਆਪਸ ਜਿਵੇਂ ਮਾਮੇ ਰਾਹੀਂ ਅਸੀਂ ਆ ਜਾਂ ਚਲੋ ਕੋਈ ਨਹੀਂ, ਇਹ ਵੀ ਵਾਹਿਗੁਰੂ ਦੀ ਅਪਾਰ ਕਿਰਪਾ ਕਿਤੇ ਬਣਿਆ ਹੋਇਆ ਨਹੀਂ। ਇੱਥੇ ਜਿੰਨੇ ਵੀ ਹੈਗੇ ਲੋਕ ਨਾ ਆਲੇ ਦੁਆਲੇ ਜੀ, ਸਾਰੇ ਹਿੰਦੂ ਮੱਤ ਵਾਲੇ ਆ। ਤੇ ਮੇਰੇ ਨਾਨਾ ਜੀ ਨੇ ਇੱਥੇ ਗੁਰੂ ਮਹਾਰਾਜ ਪ੍ਰਕਾਸ਼ ਕੀਤਾ, ਉਹਨਾਂ ਦਾ ਸਿੱਖ ਧਰਮ ਨਾਲ ਪਿਆਰ ਸੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹ ਪੜ੍ਹਦੇ ਸੀ, ਸਾਰੀ ਸੇਵਾ ਕੀਤੀ ਉਹਨਾਂ ਨੇ, ਇੰਨੀ ਕੁ ਸ਼ਰਧਾ ਸੀ ਉਹਨਾਂ ਨੇ। ਤੁਸੀਂ ਦੇਖਿਆ ਵੀ ਮਾਮੇ ਰਾਹੀਂ ਹੁਣ ਮਕਾਨ ਪਾ ਰਿਹਾ ਜੀ, ਹੁਣ ਤੱਕ ਉਹਨਾਂ ਦਾ ਮਕਾਨ ਕੱਚਾ ਸੀ। ਇੱਧਰ ਮਾ ਮੇਰੇ ਨਾਨੇ ਨੇ ਜੀ ਵਿੱਚੇ ਮਾਮੇ ਰਾਂ ਦਾ ਤਿਲ ਫੁੱਲ ਭੇਟਾ ਵਿੱਚ ਕੁਛ ਸਾਡੀ ਲਾ ਲਓ ਵੀ ਇੱਥੇ ਗੁਰਦੁਆਰੇ ਦੇ ਵਿੱਚ ਲੈਂਟਰ ਲਾਇਆ ਹੋਇਆ, ਇਹਨਾਂ ਦੇ ਆਪਣੇ ਮਕਾਨ ਉੱਧਰ ਢਹੇ ਹੋਏ ਆ। ਤੇ ਹੁਣ ਚਲੋ ਦੇਖਦੇ ਆ ਮਹਾਰਾਜ ਦੀ ਦਇਆ ਨਾਲ ਵੀ ਮਾਮੇ ਰਾਂ ਦਾ ਮਕਾਨ ਦਾ ਵੀ ਕੰਮ ਚੱਲਦਾ, ਕਦ ਕੁ ਸਿਰੇ ਚੜ੍ਹਦਾ ਕਦ ਕੁ ਨਹੀਂ, ਇਹ ਤਾਂ ਬਾਬਾ ਹੀ ਕਰਨਗੇ ਆਪੇ। ਜਾਂ ਸੇਵਾ ਕਰਦੇ ਆ ਤਾਂ ਕਹਿੰਦੇ ਮਹਾਰਾਜ ਦੇ ਘਰ ਦੇਰ ਆ, ਅੰਧੇਰ ਨਹੀਂ ਹੈਗਾ, ਸੇਵਾ ਦਾ ਫਲ ਮਿਲਦਾ। ਤੇ ਚਲੋ ਕੋਈ ਨਹੀਂ, ਹੁਣ ਵਿਸਾਖੀ ਵਾਲੇ ਦਿਨ ਦੀ ਭਾਈ ਸਭ ਨੂੰ ਲੱਖ ਲੱਖ ਮੁਬਾਰਕਾਂ। ਤੁਸੀਂ ਬਲੌਗ ਦੇ ਨਾਲ ਬਣੇ ਰਹੋ ਤੇ ਚੱਲਦਾ ਹੁਣ ਉੱਧਰ ਦੇਖਦਾ ਮਾਮੇ ਨੇ ਕਿਆ ਲੱਗੇ ਵੇ ਕਰਨ।
ਇੱਧਰ ਮਾਮੇ ਨੇ ਵੀ ਪ੍ਰੋਜੈਕਟ ਸ਼ੁਰੂ ਕਰ ਲਿਆ ਜੀ ਕੋਈ।
ਹਾਂਜੀ,
ਕਿਆ ਲੱਗਿਆ ਕਰਨ?
ਆਪਾਂ ਰਾਇਤਾ ਖਵਾਉਂਗੇ ਅੱਜ ਜੀ।
ਅੱਛਾ,
ਹਾਂ ਜੀ, ਹਰੀਆਂ ਮਿਰਚਾਂ ਵਾਲਾ।
ਚੱਕ ਦੇ ਚੌਟੇ, ਖੁਸ਼ਬੂ ਪੂਰੀ ਠਾਲੀ ਵੀ ਹੈ।
ਹਾਂ ਜੀ, ਮੈਨੂੰ ਪਿਆਜ਼ ਲਾ ਦਿੰਦਾ ਕੋਈ ਜੀ।
ਕੋਈ ਜੇ ਮਤਲਬ ਹੁਣ ਕੋਈ ਕੋ- ਕੋਈ ਤਾਂ ਉਰੇ ਹੈ, ਕੋਈ ਤਾਂ ਹੈ ਨਹੀਂ।
ਡਿੰਪਲ ਨੂੰ ਡਿੰਪਲ ਨੂੰ ਆਵਾਜ਼ ਮਾਰ ਲਓ ਮਾੜੀ ਜੀ।
ਡਿੰਪਲ, ਏ ਡਿੰਪਲ, ਡਿੰਪਲ, ਪਿਆਜ਼ ਦੇ ਕੇ ਆ ਬਾ ਮੈਨੂੰ ਦੋ ਚਾਰ, ਨਾਲੇ ਕਰ ਦ। ਅੱਜ ਬਣਾ ਦੇਣਾ ਅਸੀਂ ਸਪੈਸ਼ਲ ਆਈਟਮ,
ਤੜਕਾ ਲਾਉਂਗਾ, ਤੜਕਾ ਲਾਉਂਗਾ ਮੈਂ ਇਹਨੂੰ। ਹਾਂ, ਇਹ ਨਹੀਂ, ਇਹਨੂੰ ਇਹਨੂੰ ਮਸਾਲੇ ਨੂੰ ਲਾਉਂਗਾ ਤੜਕਾ
ਰਾਇਤੇ ਨੂੰ ਤੜਕਾ। ਅੱਛਾ ਹਾਂ, ਕਿੱਥੇ ਨੂੰ ਆ ਜਾ?
ਮਾੜਾ ਜਿਹਾ।
ਤੈਂ ਕਿਆ ਕਰਨਾ? ਉਧਰ ਚੱਲ, ਚੱਪਲਾਂ ਲੈ ਕੇ ਆ ਗਈ ਉਰੇ ਦੇ। ਸ਼ਾਰਟਕਟ ਆਊਗਾ, ਪਿਆਜ਼ ਆ ਰਹੋ ਪਿਆ ਕਰਦਾ।
ਬਸ ਹੋ ਗਿਆ ਮੇਰਾ ਤਾਂ ਕੰਮ,
thank you. ਆਲਾ ਮਾਮਾ।
ਬਸ ਹੋ ਗਿਆ ਕੰਮ।
ਹਾਂ,
ਅੱਗ ਬਾਲਣੀ ਮੈਂ।
ਅੱਗ ਬਾਲਣੀ, ਅੱਗ ਤਾਂ ਫਿਰ ਬਾਲਣੀ ਓ ਪੈਣੀ ਆ। ਸਾਰੇ ਆਪਣੀ ਆਪਣੀ ਆਈਟਮਾਂ ਨੂੰ ਚਿੰਬੜਿਆ ਪਿਆ ਜੀ, ਕੋਈ ਸਾਗ ਬਣਾਉਣ ਲੱਗਿਆ ਪਿਆ, ਕੋਈ ਕੁਛ। ਮਾਮਾ ਕਹਿੰਦਾ ਆਪਾਂ ਬਣਾਵਾਂਗੇ ਆਪਣੀ ਰੂਹ ਦੀ ਖੁਰਾਕ।
ਹਾਂ, ਰਾਇਤਾ ਰਾਇਤਾ।
ਖੈਰੂ ਖੈਰੂ, ਰਾਇਤਾ ਰਾਇਤਾ ਹੀ ਆ। ਇਹਦੇ ਚ ਕੁੱਟ ਦੇਣਾ ਮਾਮੂ ਇਹ।
ਹਾਂ, ਬਸ ਮੋਟਾ ਮੋਟਾ ਕੁੱਟਣਾ।
ਅੱਛਾ,
ਹਾਂ ਜੀ, ਬਹਿ ਜਾਓ
ਮੈਂ ਬੈ- ਬੈਠਦਾ ਨਾ ਜਾਂ ਧਰਤੀ ਜ਼ਿਆਦਾ ਘੁੰਮਦੀ ਮੇਰੀ ਥੋੜੀ ਜਿਹੀ।
ਯਾਰ। ਦਵਾਈ
ਦਵਾਈ ਤਾਂ ਹੁਣ ਕੋਈ ਵੀ ਨਹੀਂ ਖਾਂਦਾ ਮੈਂ, ਦੇਖੀ ਜਾਊਗੀ ਹੁਣ ਕਿਆ ਬਣਦਾ।
ਨਾ, ਦਵਾਈ ਤਾਂ ਲੈਣੀ ਪੈਣੀ ਜੀ।
ਦਵਾਈ ਹੁਣ ਲਾਈਏ ਕਿਤੇ, ਹੁਣ ਸਮਝ ਹੀ ਨਹੀਂ ਲੱਗਦੀ ਹੈਗੀ।
ਬੰਦਾ ਪਤਾ ਹੈਗਾ ਪਰ ਬਹੁਤ ਦੂਰ ਹੈ,
ਬਹੁਤ ਦੂਰ ਆ। ਕਿੰਨੀ ਕੁ ਦੂਰ ਆ?
ਸ਼ਿਮਲੇ ਤੇ ਵੀ ਅੱਗੇ,
ਹਾਂ,
ਸ਼ਿਮਲੇ ਤੇ ਵੀ ਅੱਗੇ।
ਫੇਰ ਤਾਂ ਜਾ- ਗਰਮੀਆਂ 'ਚ ਚੱਲਾਂਗੇ ਗਾਹਾਂ। ਹੁਣ ਤਾਂ ਕਣਕ ਕੋਲੋਂ ਵੱਢ ਲਵਾਂ ਇੱਕ ਵਾਰ, ਫੇਰ ਦੇਖਾਂਗੇ।
ਹੂੰ ਹੈ ਤਾਂ ਬਹੁਤ ਲੰਬੀ ਗਰਮੀ।
ਹਾਂ, ਚੱਲ ਕੋਈ ਨਹੀਂ, ਦੇਖਦੇ ਆ ਹੁਣ ਜੇ ਕ- ਕਣਕ ਦੇ ਸੀਜ਼ਨ 'ਚ ਕਿਆ ਪਤਾ ਦਿਮਾਗ ਉਧਰ ਵਿਅਸਤ ਹੋ ਕੇ ਸਰੇ ਜਾਵੇ,
ਹੂੰ
ਫੇਰ ਦੇਖਾਂਗੇ ਬਾਅਦ 'ਚ ਕਿਆ ਬਣਦਾ। ਦਿਮਾਗ ਫਰੀ ਆ ਨਾ, ਤਾਂ ਕਰਕੇ ਥੋੜ੍ਹਾ ਜਿਹਾ ਉਹ ਚੱਲਦਾ ਕੰਮ, ਉਧਰ ਹੀ ਲੱਗਿਆ ਰਹਿੰਦਾ ਵੀ ਚੱਕਰ ਆਉਂਦੇ, ਚੱਕਰ ਆਉਂਦੇ, ਚੱਕਰ ਆਉਂਦੇ।
ਹੂੰ ਹੂੰ ਤੁਹਾਡੇ ਮੀਂਹ ਪਿਆ ਥਾ ਥੱਲੇ?
ਮੀਂਹ ਹਾਂ ਪੈ ਗਿਆ ਪੂਰਾ ਮੀਂਹ, ਜਿੰਨਾ ਇੱਥੇ ਤਾਂ ਮੀਂਹ ਉਨਾ ਹੀ ਥੱਲੇ ਆ।
ਅੱਛਾ, ਥੱਲੇ ਜ਼ਿਆਦਾ ਹੋਣਾ।
ਉਧਰ ਤੇ ਆਇਆ ਬੱਦਲ ਸਾਰਾ ਪੰਜਾਬ 'ਚ ਤੇ ਹੀ ਜਿਹੜਾ ਹੋ ਰਿਹਾ ਤੇਰੇ ਕੋਲ।
ਹੂੰ ਹੂੰ ਹਾਂ, ਕਾਕੂ ਕਹਿੰਦਾ ਥਾ ਜਦ ਅੰਮ੍ਰਿਤਸਰ, ਕਹਿੰਦੇ ਸਾਡੇ ਤੇ ਮੀਂਹ ਲੱਗਿਆ ਸੀ ਉਰੇ।
ਹਾਂ ਹਾਂ, ਮੀਂਹ ਤਾਂ ਹੈਗਾ ਹੀ ਹੈ।
ਮੈਂ ਕਿਹਾ
ਚੱਲ ਤਾਂ ਉਰੇ ਤੈਨੂੰ ਫਾਇਦਾ ਹੋ ਗਿਆ, ਉੱਧਰ ਚੱਲ ਆਇਆ ਵੀ ਹੁਣ ਪੰਜ ਸੱਤ ਦਿਨ ਕਣਕਾਂ ਲੇਟ ਵੱਢ ਹੋਣਗੀਆਂ।
ਹਾਂ ਹੂੰ ਚੱਲ
ਜੇ ਇਹੋ ਜਿਹੀ ਧੁੱਪ ਦੋ ਕੁ ਦਿਨ ਪੈ ਗਈ, ਜਿਹੇ ਜਿਹੇ ਹੁਣ ਸੂਰਜ ਨਿਕਲਿਆ ਉਰੇ।
ਹੁਣ ਤਾਂ ਬਹੁਤ ਤੇਜ਼ ਪੈਣੀ ਧੁੱਪ ਆ।
ਹਾਂ,
ਜਿਹੜਾ ਮੀਂਹ ਪਿਆ, ਤੁੜਕਾ ਲੱਗਿਆ ਹੈ।
ਕਿਆ ਲੱਗ ਗਿਆ? ਤੁੜਕਾ ਲੱਗ ਗਿਆ ਹੈ।
ਹਾਂ, ਜੇ ਤੜਕਾ ਨੀ ਲਾਉਂਦੇ ਬਾ ਉਹੀ ਤੜਕਾ ਇਹ ਸਬਜ਼ੀ ਵਾਲਾ।
ਹਾਂ ਹਾਂ, ਸਹੀ ਗੱਲ ਆ। ਹੁਣ ਆਇਆ ਜਿਹੜਾ ਮਾਮੇ ਤੇਰੇ ਇੱਥੇ ਬੀਜ ਬੂਜ ਝੜੇ ਪਿਆ, ਉਹ ਜੰਮੇ ਆਉਣਗੇ, ਹਰਿਆਈ ਹੋ ਜੂ ਥੋੜ੍ਹੀ ਬਹੁਤੀ।
ਹਾਂ, ਸਭ ਹਰੇ ਹੀ ਬਹੁਤ।
ਲਓ ਜੀ, ਇੱਧਰ ਮਾਮੀ ਵੀ ਆ ਗਈ ਪਾਣੀ ਲੈ ਕੇ।
ਦੇਗ ਨੂੰ ਲਿਆਈ ਸੁੱਚਾ ਪਾਣੀ।
ਹਾਂ, ਦੇਗ ਤੇਗ ਫਤਿਹ, ਪੰਥ ਕੀ ਜੀਤ, ਰਾਜ ਕਰੇਗਾ ਖਾਲਸਾ ਮਹਾਰਾਜ ਸੱਚਾ ਪਾਤਸ਼ਾਹ। ਚੁੱਲ੍ਹੇ ਨੂੰ ਮਾਰ ਇੱਕ ਵਾਰ ਪੋਚਾ।
ਉਹ ਤੇ ਸਿਲੰਡਰੀ ਪਰ ਲੱਗੀ ਬਣਾਉਣ। ਚੁੱਲ੍ਹੇ ਨੂੰ ਵੈਸੇ ਪੋਚਾ ਮੈਂ ਰਾਤ ਲਾ ਲਿਆ ਤਾਂ, ਪਰ ਮੈਂ ਇਹਦੇ ਪਰ ਲੱਗੀ ਬਣਾਉਣ।
ਅੱਛਾ ਅੱਛਾ, ਹਾਂ, ਰੱਬ ਨਹੀਂ ਲਾਤਾ ਰਾਤ ਤਾਂ ਚੁੱਲ੍ਹੇ ਨੂੰ ਪੋਚਾ।
ਹਾਂ, ਮੈਂ ਵੀ ਲਾਇਆ, ਰੱਬ ਨੇ ਵੀ ਲਾਇਆ, ਠੀਕ ਦੋਏ ਕੰਮ ਹੋ ਗਏ ਰਾਤ।
ਹਾਂ ਹਾਂ,
ਮੈਂ ਕਹਿੰਦਾ ਇੱਕ ਹੀ ਪਿਆਜ਼ ਬਹੁਤ ਹੈ ਨਾ।
ਇਹ ਤਾਂ ਦੇਖ ਮਾਮੇ ਤੇਰੀ ਫੇਵਰੇਟ ਡਿਸ਼ ਆ, ਤੂੰ ਦੱਸ।
ਪਿਆਜ਼ ਚੀਰ ਕੇ ਪਾਉਂਦੇ ਹੁੰਦੇ ਆ ਰਾਇਤੇ 'ਚ।
ਨਾ ਬ- ਬ- ਕੁੱਟਣਾ ਮਾੜਾ ਮਾੜਾ, ਮੈਂ ਤੜਕਾ ਲਾਣਾ, ਫਿਰ ਤੜਕਾ ਲਾ ਕੇ ਫਿਰ ਪਾਣਾ ਉਹਦੇ ਚ, ਰਾਇਤੇ ਚ।
ਹੂੰ,
ਅੱਛਾ, ਜੋ ਮਰਜ਼ੀ ਕਰੋ।
ਅੱਜ ਤਾਂ ਮਾਮਾ ਕਹਿੰਦਾ ਤੁਹਾਨੂੰ ਉਂਗਲੀਆਂ ਚਟਾ ਦੇਣੀਆਂ।
ਔਰ ਰਾਇਤਾ
ਹਾਂ,
ਹੱਕਾ ਮਾਰੂਗੇ।
ਆ ਜਾਓ ਖਾ ਲੋ। ਮੈਨੂੰ ਰਾਇਤਾ ਹਾਕਾ ਮਾਰੂਗਾ, ਮੈਨੂੰ ਖਾ ਲੋ। ਕਿਆ ਹੈ ਕਿ ਅਸੀਂ ਹਾਕਾ ਮਾਰੂਗੇ, ਉਹ ਮੈਨੂੰ ਪਾ ਦੋ, ਇੱਕ ਕੌਲੀ ਹੋਰ ਦੇ ਦੋ। ਚੱਲ ਕੋਈ ਨਹੀਂ, ਸਾਰਾ ਕੰਮ ਮਾਮੂ ਨੂਣ ਮਿਰਚ ਦਾ ਹੀ ਹੁੰਦਾ ਬਸ।
ਹਾਂ
ਨੂਣ ਮਿਰਚ ਸਹੀ ਪੈ ਗਿਆ ਵਿੱਚ ਤਾਂ ਸਾਰਾ ਕੁਛ ਸਹੀ ਹੈ, ਜੇ ਨੂਣ ਮਿਰਚ ਨਾ ਸਹੀ ਪਿਆ ਤਾਂ ਸਮਝ ਲੈ ਵੀ ਕੰਮ ਖਤਮ ਹੈ।
ਹਾਂ, ਅੱਜ ਜਿੰਨਾ ਮਰਜ਼ੀ ਕੁਛ ਪਾਈ ਜਾਓ, ਹੈ ਨਾ ਜੀ।
ਮੈਂ ਤੈਨੂੰ ਦੱਸਦਾ, ਜਦ ਮੈਂ ਮਲੇਸ਼ੀਆ ਲਾ ਕੇ ਆਇਆ ਸਾਢੇ ਤਿੰਨ ਮਹੀਨੇ,
ਹਾਂ।
ਅਸੀਂ ਉੱਥੇ ਕਰਤੀ ਸਟ੍ਰਾਈਕ ਵੀ ਅਸੀਂ ਕੰਮ ਨਹੀਂ ਕਰਨਾ, ਕਿਉਂਕਿ ਅਸੀਂ ਸਾਨੂੰ ਗੇਰੇ ਇਹੋ ਜਿਹੇ ਜੰਗਲ 'ਚ ਦਿੱਤਾ ਉੱਥੇ ਲਿਜਾ ਕੇ ਵੀ ਜੇ ਇੱਥੇ ਕੰਮ ਕਰਦੇ ਤੇ ਤਾਂ ਵੀ ਮਰਦੇ ਤੇ ਜੇ ਨਹੀਂ ਕਰਦੇ ਤੇ ਤਾਂ ਵੀ ਮਰਦੇ, ਤੇ ਸਾਰਾ ਦਸ ਕੁ ਹਜ਼ਾਰ ਮਹੀਨੇ ਦਾ ਸਾਨੂੰ ਬਚਦਾ ਤਾ ਰੋਟੀ ਪਾਣੀ ਦਾ ਖਰਚਾ ਕੱਢ ਕੇ।
ਹੂੰ ਹੂੰ ਹੂੰ
ਫਿਰ ਗਾਹਾਂ ਜਾਂਦੇ ਤੇ ਜਿੱਥੇ ਜੰਗਲ 'ਚ ਕੰਮ ਕਰਨਾ ਤਾਂ ਉੱਥੇ ਸਾਲੇ ਸੱਪ ਇਹੋ ਜਿਹੇ ਤੇ ਤੇ ਨਾ ਤਾਂ ਉਹਨਾਂ ਨੂੰ ਮਾਰ ਸਕਦੇ ਤੇ ਚੱਲ ਜੇ ਅਸੀਂ ਮਾਰਦੇ ਤੇ ਉਹ ਉਹਨਾਂ ਦੇ ਕੰਪਨੀ ਦਾ ਫਿਰ ਉਹ ਜੁਰਮਾਨਾ ਬਹੁਤ ਆ, ਵੀ ਉਹ ਕਹਿੰਦੇ ਵੀ ਇਹ ਚੂਹੇ ਨੂੰ ਖਾਂਦਾ ਹੈ ਸੱਪ ਜਿਹੜਾ ਇਹ ਫਿਰਦਾ ਇੱਥੇ ਜੰਗਲ 'ਚ, ਵੀ ਜੇ ਚੂਹਾ ਵੱਧ ਗਿਆ ਉਰੇ ਜਿਹੜੇ ਪਾਮ ਆਇਲ ਦੇ ਦਰਖਤ ਤੇ ਵੀ ਉੱਪਰ ਚੂਹਾ ਦਰਖਤ ਪਰ ਚੜ੍ਹਦਾ ਹੈ, ਉੱਪਰ ਤੇ ਜਾ ਕੇ ਉਹਨੂੰ ਖਰਾਬ ਕਰਦਾ ਫਲ ਨੂੰ, ਵੀ ਚੂਹਾ ਵੀ ਮਾਰਨਾ ਸਾਡੇ ਵਾਸਤੇ ਜ਼ਰੂਰੀ ਹੈ।
ਹੂੰ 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 ਹਾਂ ਹੂੰ
ਅਤੇ ਉੱਥੇ ਨਾ ਅਸੀਂ ਅਠਾਰਾਂ ਜਣੇ ਪੰਜਾਬੀ ਗਏ ਅਤੇ ਅਸੀਂ ਸਟ੍ਰਾਈਕ ਕਰਤੀ ਵੀ ਅਸੀਂ ਕੰਮ ਹੀ ਨਹੀਂ ਕਰਨਾ, ਸਾਨੂੰ ਵਾਪਸ ਭੇਜ ਦਿਓ, ਵੀ ਅਸੀਂ ਮਰਨਾ ਥੋੜ੍ਹਾ।
ਹੂੰ
ਸੱਪ ਸਾਲਾ ਨਾ ਡੰਗ ਨਹੀਂ ਤਾਂ ਮਾਰਦਾ ਮਾਮੇ ਉਹ, ਉਹਨੇ ਆਪਣੇ ਜ਼ਹਿਰ ਜਿਹੀ ਗੇਰ ਦੇਣੀ ਬੰਦੇ ਪਰ, ਜਿੱਥੇ ਗਿਰ ਗਈ ਬਸ ਉੱਥੇ ਤੇ ਗਲਣਾ ਸ਼ੁਰੂ ਹੋ ਜਾਣਾ ਉਹਦਾ ਮਾਸ।
ਹੂੰ ਅੱਛਾ। ਹਾਂ ਹੂੰ ਹੂੰ ਇਹ
ਇਹੋ ਜਿਹਾ ਸੱਪ ਤਾਂ ਉਹ ਹੈਂ, ਉਹ ਮਾਸ ਗਲਣਾ ਸ਼ੁਰੂ ਹੋ ਜਾਣਾ। ਅਸੀਂ ਸਟ੍ਰਾਈਕ ਕਰਤੀ, ਉਹਨਾਂ ਨੇ ਸਾਲਿਆਂ ਨੇ ਸਾਡਾ ਹੱਥ ਦੇਖਿਆ ਵੀ ਇਹ ਸਾਲੇ ਕਿਤਨੇ ਤਾਂ ਭੁੱਖੇ ਮਰੂਗੇ ਹੀ, ਭੁੱਖੇ ਮਰਦੇ ਕੰਮ ਕਰੂੰਗੇ।
ਹੂੰ ਹੂੰ
ਅਸੀਂ ਸਾਢੇ ਤਿੰਨ ਮਹੀਨੇ ਉੱਥੇ ਚੌਲ ਖਾਧੇ, ਅਸੀਂ ਨਾ ਦੋ ਪਿਆਜ਼ ਚੀਰਨੇ, ਸਾਡੇ ਕੋਲ ਲਾਂਗਰੀ ਦਾ ਮੁੰਡਾ ਇੱਕ, ਮਤਲਬ ਵਧੀਆ, ਮਤਲਬ ਉਹਦਾ ਕੰਮ ਕਰਦਾ ਸੀ ਉਹ ਵਿਆਹਾਂ 'ਚ।
ਹੂੰ ਬੋਲੋ। ਹਾਂ। ਹਾਂ।
ਦੋ ਪਿਆਜ਼ ਚੀਰਨੇ, ਉਹਨੂੰ ਤਰੀ ਲਾ ਲੈਣੀ ਅਠਾਰਾਂ ਜਣਿਆਂ ਨੇ, ਤਰੀ ਲਾ ਕੇ ਚੌਲਾਂ ਦੇ ਵਿੱਚ ਪਾ ਕੇ ਖਾਣੇ। ਉਹ ਕਾਹਨੂੰ ਕਹਿੰਦਾ ਉਹ ਦਿਨ ਭੁੱਲਣੇ ਹੀ ਨਹੀਂ, ਸਾਰੀ ਉਮਰ ਨਹੀਂ ਭੁੱਲਣੇ।
ਹੂੰ। ਹੂੰ।
ਔਰ ਸਵਾਦ ਵੀ ਪੂਰਾ ਤਾਂ, ਪਰ ਆਹ ਪਿਆਜ਼ਾਂ ਨਾਲੇ ਟਾਈਮ ਕੱਟਤਾ ਸੀ ਚੌਲਾਂ ਨਾਲੇ ਉੱਥੇ।
ਹੂੰ।
ਸਾਢੇ ਤਿੰਨ ਮਹੀਨੇ ਬਾਅਦ ਕੰਪਨੀ ਨੇ ਦੇਖ ਲਿਆ ਵੀ ਇਹ ਤਾਂ ਹੁਣ ਅੜ ਕੇ ਬਹਿ ਗਏ, ਵੀ ਇਹ ਇਹ ਨਹੀਂ ਉਹ ਕੰਮ ਪਰ ਜਾਣ ਜਾਣਾ ਇਹਨਾਂ ਨੇ, ਇਹਨਾਂ ਨੂੰ ਤਾਂ ਵਾਪਸ ਭੇਜਣਾ ਪੈਣਾ।
ਹੂੰ। ਹੂੰ।
ਸਾਢੇ ਤਿੰਨ ਮਹੀਨੇ ਬਾਅਦ ਉਹਨਾਂ ਨੇ ਰਿਟਰਨ ਟਿਕਟ ਕਰਾਈ ਸਾਡੀ। ਜਾਂ ਦਿੱਲੀ ਆਏ, ਜਿਹੜੇ ਏਜੰਟ ਨੇ ਸਾਨੂੰ ਚੜ੍ਹਾਇਆ ਤਾਂ ਦਿੱਲੀ, ਚੱਲ ਅਸੀਂ ਸਿੱਧਾ ਹੀ ਪਲਾਨ ਬਣਾਇਆ ਵਾ ਤਾਂ ਕਿ ਜਿ- ਜਿੱਥੇ ਸਾਨੂੰ ਏਜੰਟ ਨੇ ਦੱਸਿਆ ਤਾਂ ਉੱਥੇ ਤਾਂ ਸਾਨੂੰ ਭੇਜਿਆ ਹੀ ਨਹੀਂ।
ਹੂੰ।
ਅਸੀਂ ਟੈਕਸੀ ਕਰੀ, ਸਿੱਧੇ ਹੀ ਉੱਥੇ ਕਰੋਲ ਬਾਗ, ਪਤਾ ਨਹੀਂ ਕਿੰਨਾ ਨੰਬਰ ਕੋਠੀ ਤੀ ਉਹਦੀ, ਉੱਥੇ ਪਹੁੰਚੇ।
ਹੂੰ।
ਜਦ ਉੱਥੇ ਜਿੰਦਾ ਲੱਗਿਆ ਹੋਇਆ।
ਹੂੰ।
ਉਹ ਕਹਿੰਦੇ ਜੀ ਇਹ ਤਾਂ ਕਿਰਾਏ ਪਰ ਲੱਤੀ ਵੀ ਤੇ ਬੰਦੇ ਨੇ ਭਗੌੜਾ ਹੋ ਗਿਆ ਉਹ।
ਹੂੰ।
ਚਲੋ ਜਦ ਸਾਡਾ ਇੱਕ ਲੱਖ ਚਾਲੀ ਚਾਲੀ ਹਜ਼ਾਰ ਰੁਪਇਆ ਖਤਮ ਹੋਇਆ।
ਦੇਖੋ।
ਫਿਰ ਜਿਹੜਾ ਮੈਨੂੰ ਤਾਂ ਚਾਲੀ ਹਜ਼ਾਰ ਮਿਲ ਵੀ ਗਿਆ, ਤਾਂ ਜਿਹੜੇ ਬੰਦੇ ਨੇ ਪਾਪਾ ਜੀ ਨੂੰ ਨਾਲ ਭੇਜਿਆ ਤਾਂ ਸਮਝ ਲਓ ਮੈਨੂੰ ਭੇਜਿਆ ਤਾਂ ਉਸ ਟਾਈਮ ਉਹਨੇ ਤਿੰਨ ਬੰਦੇ, ਤਿੰਨ ਮੁੰਡੇ ਭੇਜੇ ਸੀ, ਆਪ ਸਰਕਾਰੀ ਡਾਕਟਰ ਸੀ ਉਹ।
ਹੂੰ। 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 ਹੂੰ।
ਫਿਰ ਉਹਦੇ ਨਾਲ ਜਾਂ ਥੋੜ੍ਹਾ ਜਿਹਾ ਪਾਪਾ ਜੀ ਨੇ ਵੱਧ ਘੱਟ ਗੱਲਾਂ ਕਰੀਆਂ, ਉਹਨੇ ਫਿਰ ਆਪੇ ਦੱਸਤਾ, ਕਹਿੰਦਾ ਚਾਲੀ ਚਾਲੀ ਹਜ਼ਾਰ ਤਾਂ ਇੱਕ ਬੰਦੇ ਪਿੱਛੇ ਮੈਂ ਖਾਧਾ ਤਾ ਇੱਥੇ ਦੇ।
ਹੂੰ।
ਵੀ ਉਹ ਉਹੀ ਅਸੀਂ ਉਹਦੇ ਨਾਲ ਆਧਾਰਾ ਕਰਿਆ ਪਤਾ ਪਾਪਾ ਜੀ ਨੇ ਜ਼ਿਆਦਾ, ਵੀ ਉਹਨੂੰ ਡੇਢ ਲੱਖ ਉਹਨੇ ਪੰਜਾਹ ਹਜ਼ਾਰ ਆਧਾਰਾ ਕਰਿਆ ਤਾਂ ਉਹਨੇ ਪੰਜਾਹ ਹਜ਼ਾਰ ਆਪਣੇ ਕੋਲ ਤੇ ਪਾਏ ਤੇ ਸਮਝ ਲਾ ਉਹੀ ਬਚਾਏ ਤੇ ਸੱਤ ਉਹਨੇ ਲੈ ਲੈਣੇ ਤੇ ਬਸ ਉਹੀ ਪੰਜਾਹ ਹਜ਼ਾਰ ਉਹਦਾ ਦੱਬ ਲਿਆ ਸੀ ਵੀ ਵੀ ਅਸੀਂ ਕਾਹਤੇ ਦਈਏ।
ਦੇਖੋ। ਹਾਂ। ਹੂੰ। ਦੇਖ।
ਜਦ ਤੂੰ ਤੈਨੂੰ ਕਹੀ ਗਏ ਸੀ ਵੀ ਜਾ ਉੱਥੇ ਏਜੰਟ ਕੋਲ ਜਾ ਕੇ ਉਹਦੇ ਨਾਲ ਗੱਲ ਕਰੋ ਵੀ ਭਾਈ ਸਾਡਾ ਇੰਡੀਅਨ ਆਸਟ੍ਰੇਲ ਨਹੀਂ ਕੋਈ ਆਸਟ੍ਰੇਲੀਆ ਆਸਟਰਲ ਕੰਪਨੀ ਨਾਲ ਕੰਟੈਕਟ ਤਾਂ ਸਾਡਾ।
ਹਾਂ। ਅੱਛਾ ਜੀ।
ਉਹ ਛੱਡ ਸਿੱਟ ਤਾਂ ਪਤਾ ਨਹੀਂ ਕਿਹੜੀ ਕੰਪਨੀ ਦੀ ਟੁੱਟੀ ਜੀ ਉੱਥੇ ਲੈ ਜਾ ਕੇ ਸਿੱਟ ਤੇ ਸਾਨੂੰ।
ਹੂੰ।
ਮਾਮੇ ਤੇਰੀ ਚਟਣੀ ਦੇਖਣ ਨੂੰ ਚਟਣੀ ਉਹ ਬਣ ਗਈ ਇਹ ਤਾਂ, ਇਹਦੇ 'ਚ ਦਸ ਕੁ ਪੱਤੇ ਪੁਦੀਨੇ ਦੇ ਕੁੱਟਦੇ, ਚਟਣੀ ਬਣ ਜਾਣੀ।
ਹਾਂ। <laughs> ਚਟਨੀ ਬਣਾ ਲੂੰਗਾ।
ਬਸ ਦੇਖੀ ਜਾਈ ਹੁਣ ਕਿਆ ਤੇ ਕਿਆ ਬਣਾਉਣਾ ਮਾਮੇ ਨੇ।
ਹਾਂ
ਰਾਇਤਾ ਰਾਇਤੇ ਤੇ ਚਟਣੀ, ਚਟਣੀ ਤੇ ਚਾਟ, ਪਤਾ ਨਹੀਂ।
ਹੂੰ।
ਹੂੰ
ਮੈਂ ਚਟਨੀ ਬਣਾਉਂਗਾ ਤੁਹਾਨੂੰ ਮੈਂ ਪੁਦੀਨੇ ਦੀ ਅੱਜ।
ਬਣਾਈ ਜਾਓ ਅੱਜ ਜੋ ਬਣਦਾ।
ਹਾਂ।
ਹਾਂ
ਮਹਾਰਾਜ ਜੀ ਮੈਨੂੰ ਕੜਾਹੀ ਦੇ ਦਿੰਦੇ ਫਿਰ।
ਹਜੇ ਨਹੀਂ ਦੇਣੀ ਹਜੇ ਮਾਮੇ।
ਹਜੇ ਕੁਛ ਨਹੀਂ, ਹਜੇ ਕੁਛ ਨਹੀਂ ਦੇ ਸਕਦੇ।
ਦੇਖ ਸਾਨੂੰ ਅਰਦਾਸ ਬੇਨਤੀ ਕਰਦੇ ਬਾਬਿਆਂ ਦਾ ਪਹਿਲਾਂ, ਸਭ ਤੋਂ ਪਹਿਲਾਂ ਬਾਬਿਆਂ ਦਾ ਜ਼ਰੂਰੀ ਆ।
ਹਾਂ, ਉਹ ਤੋਂ ਬਾਅਦ ਜੋ
ਮਾਮੀ ਲੱਗੀ ਆ ਵਿਸਾਖੀ ਵਾਸਤੇ ਦੇਗ ਬਣਾਉਣ, ਅੱਜ ਵਿਸਾਖੀ ਦਾ ਤਿਉਹਾਰ ਆ, ਉਹਦੇ ਸੰਬੰਧ ਚ।
ਹਾਂ।
ਸਤਿਨਾਮ ਵਾਹਿਗੁਰੂ ਸੱਚਾ ਪਾਤਸ਼ਾਹ। ਮਾਮੀ ਦਾ ਜੇ ਸਮਾਨ ਹੀ ਨਹੀਂ ਇਕੱਠਾ ਹੋਇਆ ਹੈਗਾ।
ਮੈਂ ਵੀ ਬੂਟ ਖੋਲ ਕੇ ਦੋ।
ਮਿਲਦਾ ਜੀ ਤੁਹਾਨੂੰ ਫੇਰ ਥੋੜ੍ਹੀ ਦੇਰ ਤੱਕ। ਲਓ ਜੀ ਇੱਧਰ ਵੀ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਤਾਂ ਘੁੰਡ ਕੱਢਿਆ ਵਾ ਕਿ ਕਿਆ ਕਰਿਆ ਵਾ ਚੁੰਨੀ
ਮੈਂ ਨਾ ਆਇਆ ਵੀ ਕੋਈ ਬਾਲ ਨਾ ਆਟੇ 'ਚ ਗਿਰ ਜਵੇ।
ਆਏ ਤਾਂ ਹੀ ਫੇਰ ਘੁੰਡ ਕੱਢਣਾ ਹੁੰਦਾ।
ਕੰਡ ਕੱਢ ਲੈ ਪਤਲੀਏ ਨਾਰੇ, ਗੱਡੀਏ ਸ਼ਕੀਨ ਜੱਟ।
ਲੈ
ਹੂੰ ਸਹੁਰੇ ਦਾ ਪਿੰਡ ਆ ਗਿਆ।
ਹਾਂ
ਹਿੱਲ ਗਈ ਭਾਬੀ ਸਾਡੀ।
ਸਾਰੇ ਆਪਣਾ ਆਪਣਾ ਕੰਮ ਲੱਗੇ ਵੇ, ਸਾਰੇ ਆਪਣਾ ਆਪਣਾ ਕੰਮ ਲੱਗੇ ਹੋਏ ਆ।
ਸਤਿ ਸ਼੍ਰੀ ਅਕਾਲ ਜੀ।
ਡਿਊਟੀ ਆ।
ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਂ ਤਾਂ
ਮੈਂ ਦੀਦੀ ਨੂੰ ਆਲੂ ਛਿੱਲ ਕੇ ਦੇ ਦਿੱਤੇ। ਉਹਦੇ ਬਾਅਦ ਇੱਕ ਵਾਰ ਮਾਮੇ ਨੇ ਛੱਲਾ ਜਿਹਾ ਦਿੱਤਾ, ਕਹਿੰਦਾ ਵੀ ਇਹਦੇ ਨਾਲ ਬੀਪੀ ਕੰਟਰੋਲ ਰਹਿੰਦਾ।
ਹਾਂ ਹਾਂ ਹਾਂ, ਦਿਖਾਇਓ ਇੱਕ ਮਿੰਟ,
ਮੈਂ ਕਿਹਾ ਚੱਲ ਥੋੜਾ ਜਿਹਾ ਮੈਂ ਕਰਕੇ ਦੇਖ ਲੈਂਦੀ ਹਾਂ।
ਦਿਖਾਇਓ ਤਾਂ ਚੱਲ। ਹਾਂ ਪੁੱਤ, ਹਾਂ ਹਾਂ,
ਲੈ ਤੇ
ਆ ਗਈ
ਕਿਆ
ਗਿਰ ਗਿਆ।
ਵੀਰ,
ਇਹਨੇ ਖਿਚੜੀ ਪਾ ਕੇ ਦੇ ਇਧਰ ਕਰੀ।
ਕਿਆ ਚਾਹੀਦਾ? ਮੈਂ ਹੁਣ ਵੀਡੀਓ ਬਣਾਵਾਂ ਕਿ ਖਿਚੜੀ ਪਾਵਾਂ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦਾ। ਡਿੰਪਲ
ਭਾਬੀ ਪਾ ਦਿੰਦੀ ਆ ਪਰ
ਧੰਨੇ
ਨਹੀਂ ਪੁੱਤ, ਉਹ ਆ ਆ ਛੱਲਾ ਜੀ, ਇਹ ਕਿਤੇ ਕਿਤੇ ਰਾਜਪੁਰੇ ਕੋਲ ਤੇ ਮਿਲਦਾ ਹੈ। ਇਹ ਸਵੇਰੇ ਮੈਂ ਵੀ ਦੇਖਿਆ ਆਪਣੇ ਉਹਦੇ ਪਰ ਉਂਗਲੀ ਪਰ ਚੜ੍ਹਦਾ ਬਹੁਤ ਔਖਾ ਹੈ। ਅਤੇ ਜਿੱਥੇ ਜਿੱਥੇ ਆਇਆ ਦੇਖੋ ਨਾਲ ਦੀ ਨਾਲ ਆ ਹੱਥ ਮੈਂ ਦਿਖਾ ਰਿਹਾ ਵੀਡੀਓ ਦੇ ਵਿੱਚ।
ਪੇੜ 'ਚ ਪੈਨੇ ਆ ਦੇਖ ਇੱਧਰ ਵਿੱਕੀ। ਹਾਂ, ਬੇੜ ਪੈਨੇ ਦੀਦੀ ਦੇਖੋ।
ਹਾਂ, ਇਹ ਜਿੱਥੇ ਜਿੱਥੇ ਆਏ ਹੱਥ ਪਰ ਫਿਰੀ ਜਾਂਦਾ, ਉੱਥੇ ਉੱਥੇ ਉਂਗਲੀਆਂ ਪਰ, ਸਾਰੀ ਉਂਗਲੀਆਂ 'ਚ ਘੁਮਾਉਣਾ। ਬੀ ਪੀ ਦਾ ਉਹ ਕਰਦੇ ਹੱਲ, ਇਹ ਬੀ ਪੀ ਦਾ ਹੱਲ ਕਰਦਾ ਹੈ।
ਭਾਈ ਮੈਨੂੰ ਆਟਾ ਗੁੰਨਣਾ ਆਉਂਦਾ,
ਦੇਖ ਲਿਆ, ਉਹ ਦੇਖ ਲਿਆ, ਦੇਖ ਉਹ ਦੇਖ ਲਿਆ। ਹੁਣ ਵਿੱਚ ਨੂੰ ਥੋੜਾ ਕੈਮਰੇ ਤੇ ਪਾ ਦੂੰਗੀ ਤੂੰ।
ਰਾਤ ਨੂੰ ਆਟਾ ਤਾਂ ਨਹੀਂ ਲੱਗਿਆ।
ਦਿਖਾਤਾ ਦਿਖਾਤਾ। ਤਾਂ ਸਤਿ ਸ੍ਰੀ ਅਕਾਲ ਕਾਹਤੋਂ ਨਹੀਂ ਬੁਲਾਈ?
ਪੂਰੀ ਦਾ ਕਮਾ ਕਮਾ ਕੇ।
ਹਾਂ, ਅਰੇ ਇਹ ਰਾਤ ਦਾ ਜੀ ਖਿੱਚੜ ਪ੍ਰਸਾਦ ਹੈ ਬਸ। ਸੰਦੀਪ ਤੂੰ ਹੀ ਪਾ ਦੇ ਥੋੜਾ ਜਿਹਾ ਗਾਹਾਂ ਨੂੰ ਕਹਿ ਇਹਨੂੰ।
ਨਾ ਮੈਂ ਪਾਉਣੀ।
ਏ ਆ ਕੀ ਆ
ਕਿਆ ਆ ਕਿਆ ਕਰਦੀ ਆ? ਆ ਕਿਹੜਾ ਆਟਾ ਗੁੰਨਣ ਦਾ ਢੰਗ ਆ? ਲੈ
ਡੈਡੀ ਨੇ ਕੁੱਟਣੇ ਦਾ ਢੰਗਾ।
ਲੈ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜਾਂ ਦੁੱਧ ਹੁੰਦਾ ਨਾ, ਡੈਡੀ ਜ਼ਿਆਦਾ ਤਾਕਤਵਰ ਨਿਕਲਦਾ। ਮੈਂ ਕੋਸ਼ਿਸ਼ ਕਰ ਰਹੀ ਆਟੇ ਪਰ ਕਿਵੇਂ ਕੁੱਟਣਾ ਡੈਡੀ।
ਕਰ ਕਰਨਾ ਆ ਜਾ, ਮੈਂ ਤੇਰੀ ਭੂਆ ਕਰਨਾ।
ਆਟੇ ਦੇ ਵਿੱਚ ਤਾਂ ਕੁਝ ਹੋਰੇ ਬਹੁਤ ਕੁਝ ਲੱਗਦਾ ਪਿਆ।
ਕਰ
ਜਵੈਣ,
ਹਾਂ
ਕਰਨ ਕਹੀ, ਕਰਨ ਕਹੀ ਕਿ ਮੇਰੀ
ਨੂਣ, ਜੀਰਾ ਮਾੜਾ ਜਿਹਾ।
ਹਾਂ,
ਮੇਰੀ ਭੂਆ ਏ, ਮੇਰੀ ਮੇਰੀ ਆ।
ਅੱਛਾ ਲੈ, ਕਿਹਦੀ ਆ? ਤੂੰ ਵੀ ਜਾ ਫਿਰ, ਤੂੰ ਵੀ ਜਾ ਜੱਫੀ ਪਾ ਲਾ ਜਾ ਕੇ ਹੁਣ।
ਉਰੇ ਆ ਕੇ ਕਹਿ
ਹੈਂ, ਇਹ ਤਾਂ ਕਹਿੰਦੀ ਮੈਂ ਖਿਚੜੀ ਪਰਿਆੜੀ ਵੀ।
ਇਹ ਖਿਚੜੀ ਖਾਣੀ, ਇਹ ਖਿਚੜੀ ਖਾਣੀ ਆ।
ਜਾ ਲੈ ਆ ਉੱਥੇ ਜਾ ਕੇ ਕਰਨਵੀਰ ਜੀ ਕੋਲ ਬੈ।
ਕਹਿੰਦੀ ਮੇਰੇ ਕੰਨ ਚੱਕ ਕੇ ਕਹਿੰਦੀ ਮੈਨੂੰ ਬੁਖਾਰ ਹੋਇਆ ਹੋਇਆ, ਮੈਨੂੰ ਡਾਕਟਰ ਨੇ ਕਿਹਾ ਖਿਚੜੀ ਖਾ ਲਾ।
ਓਏ ਨਾ ਲਾ ਮਾਮੂ ਦਾ
ਅੱਛਾ, ਕਿਹਾ ਤਾਂ ਯਾਦ ਰੱਖੀ ਬੈਠੀ ਐ। ਜਾਂ ਹੁਣ ਪਿੱਛੇ ਜੇ ਬਿਮਾਰ ਹੋਈ ਤੀ ਇਹ, ਜਦ ਡਾਕਟਰ ਨੇ ਕਿਹਾ ਤਾਂ ਇਹਨੂੰ ਵੀ ਲੱਸੀ ਪਿਲਾਓ ਥੋੜ੍ਹੀ ਜਿਹੀ, ਹੈਂ, ਓਰੈਕਸ ਦਾ ਘੋਲ ਪਿਲਾਓ ਤੇ ਇਹਨੂੰ ਖਿਚੜੀ ਬਣਾ ਕੇ ਤੋਂ ਵੀ ਰੋਟੀ ਨਹੀਂ ਦੇਣੀ ਹੈਗੀ।
ਉਹ ਤੜਕੇ ਤੜਕੀ
ਇੱਕ ਦਿਨ ਰੋ ਰੋ ਕੇ ਨਹੀਂ ਘਰੇ ਖਿਚੜੀ ਬਣਾਈ।
ਕਿਆ ਕਹਿੰਦਾ ਤਾਂ ਡਾਕਟਰ? ਹਾਂ, ਕਿਆ ਹੈ ਖਿਚੜੀ ਪਿਲਾਓ ਉੱਥੇ ਜਾ ਕੇ।
ਕੀ ਹੈ ਇਹ?
ਚੱਲ ਚੱਲ ਵੀਰ ਜੀ ਕੋਲ ਬਹਿ ਕੇ ਖਾ ਚੱਲ।
ਆਪਾਂ ਬਣਾ ਕੇ ਬਣਾਵਾਂਗੇ ਫਿਰ
ਦੇ
ਲੈ ਲੈ ਜਾ, ਲੈ ਜਾ, ਲੈ ਜਾ, ਲੈ ਜਾ।
ਮਾਮੀ ਨੂੰ ਭੋਗ ਲਾਉਣਾ, ਫਿਰ ਵਧੀਆ ਅਰਦਾਸ।
ਵਾਹਿਗੁਰੂ ਸੱਚਾ ਪਾਤਸ਼ਾਹ। ਚਲੋ ਹੁਣ ਤੁਸੀਂ ਇੱਦਾਂ ਕਰੋ, ਇਸ਼ਨਾਨ ਪਾਣੀ ਕਰੋ, ਉੱਧਰ ਮਾਮੀ ਲੱਗੀ ਵੀ ਹੈ ਦੇਗ ਬਣਾਉਣ।
ਹਾਂਜੀ ਹਾਂਜੀ, ਮੈਂ ਤਾਂ ਹੀ ਕਹਿੰਦਾ ਵੀ ਨਾ ਆ ਕੇ ਫਿਰ ਨਾਲ ਦੇਗ ਬਣ ਜਾਣਾ, ਅਰਦਾਸ ਕਰੂੰਗੀ,
ਹਾਂ, ਅਰਦਾਸ ਬੇਨਤੀ ਹੈ ਕਰਕੇ ਬਾਬਾ ਜੀ ਕੋਲ ਆਪਾਂ ਉਹ ਤੋਂ ਬਾਅਦ ਆ ਜਿਹੜਾ ਅਗਲਾ ਪ੍ਰੋਜੈਕਟ ਆ ਜਿਹੜਾ ਤੁਸੀਂ ਬਣਾਉਣ ਬਣਾਉਣਾ, ਉਹ ਪਤਾ ਨਹੀਂ ਕਿਹੜੀ ਵੀਡੀਓ 'ਚ ਬਣਨਾ, ਕਿਆ ਪਤਾ ਇਹਦੇ 'ਚ ਜੁੜ ਜਾਣਾ, ਕਿਹਦੇ 'ਚ ਜੁੜਨਾ, ਕੁਛ ਨਹੀਂ ਪਤਾ ਹੈਗਾ।
ਫਿਰ ਫਿਰ ਬਣਾਵਾਂਗੇ, ਇਹ ਬਾਅਦ ਚ ਬਣਾਵਾਂਗੇ।
ਇਹ ਤਾਂ ਹੁਣ ਵਾਹਿਗੁਰੂ ਜਾਣਦਾ। ਸਤਿਨਾਮ ਵਾਹਿਗੁਰੂ।
ਲਓ ਜੀ,
ਲਓ ਜੀ, ਆਟਾ ਬੜਾ ਮਿਲਿਆ ਇਹਨੇ ਬੰਨ ਹੋਇਆ ਬਈ। ਆਇਆ ਆਇਆ। ਵੈਸੇ ਜਿਹੜਾ ਤਾਜ਼ੇ ਆਟੇ ਦੀ ਖੁਸ਼ਬੂ, ਉਹ ਤਾਜ਼ੇ ਆਟੇ ਦੀ ਖੁਸ਼ਬੂ ਹੁੰਦੀ ਆ। ਦੇਖ ਲੈ ਕਿਵੇਂ ਖੁਸ਼ਬੂ ਆ।
ਜਦ ਨੂੰ ਇਹਦੀ ਕਣੀ ਮਰ ਜਾਣੀ ਆ, ਇੰਨੇ ਨੂੰ ਅਸੀਂ ਇਸ਼ਨਾਨ ਕਰਿਆ।
ਹੂੰ
ਹਾਂ, ਜਾਓ ਤੁਸੀਂ ਇਸ਼ਨਾਨ ਕਰਕੇ ਆਓ।
ਢੱਕ ਦੇ ਇਹਨਾਂ ਨੂੰ ਦੋਨਾਂ ਪੂੜਿਆਂ ਨਾਲ।
ਦੇਖ ਦੀ ਵੀ ਖੁਸ਼ਬੂ ਆਉਣ ਲੱਗ ਗਈ।
ਹਾਂ, ਮੈਂ ਚੱਲਿਆ ਮਾਮੀ ਕੋਲ ਨੂੰ।
ਦੀਦੀ, ਉੱਥੇ ਤਾਂ ਪਲੇਟਾਂ।
ਲਓ ਜੀ, ਇੱਧਰ ਮਾਮੀ ਨੇ ਦੇਗ ਬਣਾ ਛੱਡੀ।
ਜੋਤ ਆ ਗਏ ਜੋਤ।
ਜੋਤ ਤਾਂ ਬਲਣੀ ਹੋ ਮਾਮੂ, ਧੂਪ ਜੋਤ ਬ-
ਕੱਦੀ ਠੰਡ ਸੌਂ ਕੇ ਜਾਗ ਨਹੀਂ ਖੁੱਲਦੀ ਮਾਮੇ ਦੀ ਜੋਤ ਸਵੇਰੇ ਉੱਠ ਕੇ ਜੋਤ।
ਮਹਾਰਾਜ ਪ੍ਰਕਾਸ਼ ਕਰਨ ਦੇ ਨਾਲ ਨਾਲ ਜੋਤ ਵੀ ਬਲ ਗਈ, ਧੂਪ ਵੀ ਲੱਗ ਗਈ, ਸਾਰਾ ਕੁਝ ਕਰਕੇ।
ਹਾਂ, ਤੇ ਰੁਮਾਲਾ ਬਦਲਤਾ, ਸਭ ਕੁਝ ਹੋ ਗਿਆ।
ਹੁਣ ਇੱਧਰ ਡਿਊਟੀ ਚੇਂਜ ਹੋ ਗਈ, ਕੁੜੀ ਲੱਗ ਗਈ ਮਿਰਚਾਂ ਕੁੱਟਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਕਚੌਰੀਆਂ ਵਾਸਤੇ ਮਿਰਚਾਂ ਆਦਾ ਕੁੱਟ ਰਹੇ।
ਆ ਤੁਹਾਡੇ ਆ ਤੁਹਾਡੇ ਸਦਕੇ ਤੁਸੀਂ ਛੱਡਿਓ ਨਾ ਕੋਈ ਚੀਜ਼ ਅੱਜ, ਖਾਈ ਜਾਓ, ਬਣਾਈ ਜਾਓ। ਵਾਹਿਗੁਰੂ ਸੱਚਾ ਪਾਤਸ਼ਾਹ। ਦੇਗ ਹੋ ਗਈ ਤਿਆਰ।
ਠੀਕ ਸੀ ਤਾਂ ਉਧਰ
ਇਹਨੂੰ ਹੁਣ ਤੁਸੀਂ ਕਿੱਦਾਂ ਮਤਲਬ ਹੈ ਮਾਮੀ,
ਨਹੀਂ, ਉਹ ਹੈਗਾ ਅਮਾ, ਉਧਰ ਲੱਗਣਾ ਉਧਰ
ਹਾਂਜੀ।
ਥਾਲ 'ਚ ਕੱਢ ਲੈ ਇਹਨੂੰ।
ਨਹੀਂ, ਅਸੀਂ ਤਾਂ ਉੱਧਰ ਹੀ ਨਾ ਆਉਣਾ ਮਾਮਾ ਜੀ, ਉੱਧਰ ਆਪਣੇ
ਹਾਂ, ਆ ਥਲ ਬਾਬਿਆਂ ਦਾ, ਇਹਦੇ ਚ ਰੋਟੀ ਵੀ ਲਾਉਂਦੇ ਅਸੀਂ, ਇਹਦੇ ਚ ਅਸੀਂ ਦੇਗ ਪਾ ਕੇ ਲੈ ਜਾਣੀ।
ਨਹੀਂ, ਉਰੇ ਲਾ ਲਿਓ।
ਬਸ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਆਟਾ ਕੱਢਿਆ ਹੀ ਮਾੜਾ ਜਿਹਾ।
ਦੋ ਮਿੰਟ ਲੱਗਣੇ, ਦੋ ਮਿੰਟ।
ਹਾਂ
ਮੈਂ ਤਾਂ ਠੰਡੇ ਪਾਣੀ ਨਹਾਉਣੀ ਸੀ, ਮੈਂ ਤਾਂ ਠੰਡੇ ਨਹਾ ਕੇ ਖਾਣਾ।
ਨਹੀਂ, ਹਮ ਉਧਰ ਪਾਣੀ ਨਿੱਘਾ, ਮੈਂ ਨਾ ਕੇ ਆਈ ਹੁਣ।
ਉਧਰ ਨਾ ਖਾਣੀ ਤੇ ਭਾਬੀ ਸੰਦੀਪ ਨੇ ਨਹਾਉਣਾ, ਉਹ ਨਾ ਵੱਡੀ ਭਾਬੀ ਨੇ ਨਹਾਉਣਾ, ਠੰਡੇ ਨਾਲ ਨਹਾਉਂਦੀ ਨਹੀਂ ਨਾ।
ਹਾਂ।
ਹਾਂ, ਮਿਰਚਾਂ ਕੌੜੀਆਂ ਤਾਂ ਲੱਗਦੀਆਂ ਨਹੀਂ ਮੈਨੂੰ ਇਹ, ਧਾਂਸ ਜੀ ਤਾਂ ਆਉਂਦੀ ਨਹੀਂ ਹੈਗੀ। ਲੈ ਜੀ, ਮਾਮਾ ਤਾਂ ਇੱਧਰ ਰਾਇਤਾ ਬਣਾਉਂਦਾ ਬਣਾਉਂਦਾ ਥੱਕ ਗਿਆ।
ਥੱਕਿਆ ਨਹੀਂ, ਮੈਨੂੰ ਉਹ ਹੀ ਨਹੀਂ ਦਿੰਦੇ।
ਹਾਂ, ਚੁੱਲ੍ਹਾ ਚੁੱਲ੍ਹਾ ਮਿਲੂਗਾ ਤਾਂ ਰਾਇਤਾ ਬਣੂਗਾ। ਮਾਮੇ ਨੇ ਆਪਣਾ ਸਮਾਨ ਇੱਧਰ ਕੱਢ ਕੇ ਰੱਖਤਾ।
ਹਾਂ।
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਚਲੋ ਹੁਣ ਮਾਮਾ ਜਾ ਰਾਇਤਾ ਬਣਾਊਗਾ, ਫੇਰ ਮਿਲੂਗੇ ਨਾ।
ਫਿਰ ਹਾਂ, ਫਿਰ ਮੈਂ ਚਟਣੀ ਬਣਾਉਂਗਾ ਹਜੇ ਪੁਦੀਨੇ ਦੀ।
ਚਟਣੀ ਤਾਂ ਚ- ਚੱਲ ਦੇਖਦੇ ਆ, ਉਹ ਵੀ ਪ੍ਰੋਜੈਕਟ ਛੇੜਾਂਗੇ ਕੋਈ ਨਾ ਕੋਈ।